ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਆਹ ਮਸ਼ੀਨ ਆ ਜੀ ਦੁਰਮਟ ਵਾਲੀ, ਠੀਕ ਆ, ਬਿਲਕੁਲ ਨਵੀਂ ਮਸ਼ੀਨ ਆ। ਇਹ ਕਿਰਾਏ ਤੇ ਬਾਈ ਜੀ ਦਿੱਤੀ ਜਾਂਦੀ ਆ ਤੇ 500 ਰੁਪਈਆ ਮਸ਼ੀਨ ਦਾ ਕਿਰਾਇਆ ਵਾ। ਤੇ ਜੇ ਕੇਬਲ ਤਾਰ ਤੁਸੀਂ ਨਾਲ ਲੈ ਕੇ ਜਾਓਗੇ ਸਾਡੇ ਕੋਲੋਂ, ਠੀਕ ਆ, ਫਿਰ 600 ਰੁਪਈਆ ਕਿਰਾਇਆ ਵਾ। ਜੇ ਤੁਹਾਡੇ ਕੋਲੇ ਕੇਬਲ ਆ, ਫਿਰ 500 ਆ। ਤੇ ਕਿਸੇ ਨੂੰ ਲੋੜ ਹੋਵੇ, ਆਹ ਮਸ਼ੀਨ ਤੇ ਐਡਰੈਸ ਨੰਬਰ ਤੁਹਾਨੂੰ ਦਿੱਤਾ ਹੋਇਆ, ਪਿੰਡ ਤਖਾਣਵੱਧ, ਪੰਨਾ ਡਰੈਵਰ, ਪੱਤੀ ਬੁੱਢਾ। ਕਿਸੇ ਵੀਰ ਭਰਾ ਨੂੰ ਲੋੜ ਹੋਵੇ, ਆਪਦਾ ਟਰੈਕਟਰ ਨਾਲ ਲਿਆਓ, ਲਿੰਕਾਂ ਤੇ ਚਲੀ ਜਾਂਦੀ ਹੈ ਵੀਰੇ ਇਹ। ਠੀਕ ਆ, ਵੇਖ ਲਓ, 2023 ਮਾਡਲ ਆ, ਬਿਲਕੁਲ ਨਵੀਂ ਆ। ਅੱਜ ਕੱਲ੍ਹ ਬਾਈ ਜਮਾ ਖੰਜਰ ਹੋਈਆਂ ਦਾ 700-700 ਰੁਪਈਆ ਕਿਰਾਇਆ ਲਈ ਜਾਂਦੇ ਆ। ਠੀਕ ਆ, ਕਿਸੇ ਨੂੰ ਵੀ ਲੋੜ ਹੋਵੇ, ਆਹ ਨੰਬਰ ਤੇ ਬਾਈ ਜੀ ਸੰਪਰਕ ਕਰ ਲੈਣ। ਠੀਕ ਆ, ਪਰ ਸਾਧਨ ਵੀਰ ਬਣ ਕੇ ਜ਼ਰੂਰ ਨਾਲ ਲਿਆਉਣ ਟਰੈਕਟਰ। ਇੱਕ ਇਹਦੇ ਵਿੱਚ ਖੂਬੀ ਬਾਈ ਜੀ ਇਹ ਆ ਕਿ ਜਿਹੜੀਆਂ ਉਹ ਦੂਜੀਆਂ ਮਸ਼ੀਨਾਂ ਨਾ, ਇਹਦੇ ਦੋ ਲਿੰਕਾਂ ਦੇਖੋ ਜੀ, ਇੱਕ ਇੱਧਰ ਆ, ਇੱਕ ਇੱਧਰ ਆ।
ਬਿਲਕੁਲ ਠੋਸ।
ਠੋਸ। ਉਹਨਾਂ ਵਾਲੀ ਦੇ ਇੱਕ ਬਸ ਸਿਰਫ ਕੀ ਆ, ਸੈਂਟਰ ਦੇ ਵਿੱਚ ਆ। ਉਹ ਫਿਰ ਇੱਥੇ ਵੀ ਜਿਹਨੇ ਕਟਾਈ ਕਰਨੀ ਆ, ਉਹ ਸੈਂਟਰ 'ਚ ਆ, ਫਿਰ ਇੱਕ ਆਉਂਦੀ ਆ। ਇੱਧਰ ਮੰਨ ਕੇ ਚੱਲੋ ਇੱਟ ਆ ਗਈ, ਉਹ ਫਿਰ ਐਂ ਟੁੱਟਣ ਦਾ ਵੀ, ਯਾਨੀ ਕਿ ਵਿੰਗੀ ਹੋਣ ਦਾ ਵੀ ਖਤਰਾ ਰਹਿੰਦਾ ਵਾ। ਇਹਦਾ ਕੋਈ ਖਤਰਾ ਨਹੀਂ ਗਾ, ਦੋਨੇ ਪਾਸੇ ਲੱਗੀਆਂ ਹੋਈਆਂ, ਪੂਰੀ ਵਧੀਆ ਕਟਾਈ ਕਰਦੀ ਆ। ਚੈੱਕ ਕਰਕੇ ਦਵਾਂਗੇ ਵੀਰੇ, ਚਲਾ ਕੇ ਦਵਾਂਗੇ, ਚਲਾ ਕੇ ਹੀ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।